ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਕੌਰ, ਮੇਰੇ ਚੈਨਲ Guntaas Suit Collection ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਇੱਕ ਸੂਟਾਂ ਦੀ ਹੋਰ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਆਪਾਂ ਦੇਖਾਂਗੇ ਜੀ ਡਿਸਕਾਊਂਟ ਵਾਲੇ Burberry ਦੁਪੱਟਾ ਸੂਟ ਹੋਣਗੇ। ਬਹੁਤ ਸੋਹਣੇ ਆਰਟੀਕਲ ਰਹਿਣਗੇ। ਕਾਫੀ ਦਿਨਾਂ ਤੋਂ ਕਾਫੀ ਆਰਡਰ ਆ ਰਹੇ ਸੀ Burberry ਦੇ। ਇਹਦੇ ਵਿੱਚ ਜਿਹੜੇ ਆਪਣੇ ਸੂਟ ਹੈ ਜੀ Burberry ਦੇ ਬਲੌਕ ਪ੍ਰਿੰਟ ਦੇ ਹੋਣਗੇ, ਮਸਲੀਨ ਦੀਆਂ ਬਾਟਮ ਦੇ ਨਾਲ, Burberry ਦੇ ਕਰੇਪ ਦੀਆਂ ਬਾਟਮ ਦੇ ਨਾਲ ਹੋਣਗੇ। ਬਹੁਤ ਸੋਹਣੇ ਆਰਟੀਕਲ ਰਹਿਣਗੇ। ਆਓ ਦੇਖਦੇ ਹਾਂ ਅੱਜ ਦੇ ਇਹ ਵਾਲੇ ਸੂਟ। ਹਾਂਜੀ, ਪਹਿਲਾ ਸੂਟ ਆ ਗਿਆ ਜੀ ਆਪਣੇ ਨਾਲ ਫੁਲਕਾਰੀ ਵਰਕ ਦੇ ਵਿੱਚ, ਪਿਓਰ ਗਾਵਾਡੀਨ ਸਿਲਕ ਦੇ ਉੱਪਰ। ਬਹੁਤ ਸੋਹਣਾ ਥ੍ਰੈਡ ਦਾ ਹੈਂਡ ਵਰਕ ਦੇ ਵਿੱਚ ਸੂਟ ਆਪਣਾ ਰੈਡੀ ਹੈਗਾ। ਇਹਦਾ ਆਪਣਾ ਘੇਰੇ, ਬਾਜੂ ਤੇ ਬਾਟਮ ਤੇ ਵਰਕ ਆਊਗਾ। ਇਹਦੇ ਨਾਲ ਤੁਹਾਨੂੰ ਮੈਂ ਫੁਲਕਾਰੀਆਂ ਵੀ ਰੈਡੀ ਨੇ ਆਪਣੀਆਂ ਚੁਣਾਉਣ ਦੇ ਵਿੱਚ। ਇਹ ਆ ਗਿਆ ਸ਼ਰਟ ਦਾ ਫਰੰਟ, ਸਾਰੇ ਫਰੰਟ ਤੇ ਵਰਕ ਹੈ ਜੀ। ਬਰੀਕ ਬਰੀਕ ਆਪਾਂ ਡਾਟ ਲਾਏ ਹੋਏ ਨੇ ਸਾਰੇ ਥ੍ਰੈਡ ਦੇ ਨਾਲ। ਤੇ ਘੇਰੇ ਦੇ ਉੱਪਰ ਆ ਜੂਗਾ ਕੰਮ, ਸਲੀਵਸ ਦੇ ਉੱਪਰ ਆ ਜੂਗਾ ਵਰਕ। ਪੂਰੀ ਫੁੱਲ ਫਿਨਿਸ਼ਿੰਗ ਨਾਲ ਹੈ, ਸਾਰਾ ਫੁੱਲੀ ਥ੍ਰੈਡ ਵਰਕ ਰਹੂਗਾ ਆਪਣਾ। ਤੇ ਨਾਲ ਆਪਣਾ ਹੈਗਾ ਜੀ ਬਾਟਮ ਦੇ ਉੱਪਰ ਵਰਕ। ਇਹ ਆ ਗਿਆ ਜੀ ਆਪਣਾ ਬਾਟਮ ਦੇ ਉੱਪਰ ਵਰਕ। ਵਰਕ ਦੀ ਪੂਰੀ ਫੁੱਲ ਫਿਨਿਸ਼ਿੰਗ ਹੈ। ਇਹਦੇ ਨਾਲ ਤਿੰਨ ਫੁਲਕਾਰੀਆਂ ਆਪਣੀਆਂ ਰੈਡੀ ਹੈ, ਤੁਸੀਂ ਕੋਈ ਵੀ ਕਲਰ ਇਹਦੇ ਨਾਲ ਲੈ ਸਕਦੇ ਹੋਗੇ। ਹਾਂਜੀ, ਇੱਕ ਤਾਂ ਆਪਣੇ ਕੋਲੇ ਰੈਡੀ ਹੈ ਜੀ ਬੇਬੀ ਪਿੰਕ ਕਲਰ ਦੇ ਵਿੱਚ। ਫੁਲਕਾਰੀ ਵੀ ਪੂਰੀ ਆਪਾਂ ਚਨੌਨ ਦੇ ਉੱਪਰ ਫਿਨਿਸ਼ਿੰਗ ਵਗੈਰਾ ਕੀਤੀ ਹੋਈ ਹੈਗੀ। ਫੋਰ ਸਾਈਡ ਇਹਦੇ ਵਰਕ ਰਹੂਗਾ। ਬੇਬੀ ਪਿੰਕ ਲੈ ਸਕਦੇ ਹੋ ਫਰੋਜ਼ੀ ਦੇ ਨਾਲ ਤੁਸੀਂ। ਕੱਲੀ ਫੁਲਕਾਰੀ ਲੈਣੀ ਹੈ, ਕੱਲੀ ਫੁਲਕਾਰੀ ਦਾ ਪ੍ਰਾਈਸ ਰਹੂਗਾ ਜੀ ਉੱਨੀ ਸੌ ਪਚੱਤਰ। ਫੁੱਲ ਸੂਟ ਆਪਣਾ ਜਿਹੜਾ ਹੈਗਾ ਜੀ ready with phulkari with suit ਆਪਣਾ ਤਿਰਾਸੀ ਸੌ ਦਾ ਪਊਗਾ। ਇਹਦੇ ਨਾਲ ਤੁਸੀਂ ਇੱਕ ਮਹਿੰਦੀ ਕਲਰ ਦੀ ਫੁਲਕਾਰੀ ਲੈ ਸਕਦੇ ਹੋਗੇ, ਮਹਿੰਦੀ ਕਲਰ ਦੀ ਲੈ ਸਕਦੇ ਹੋਗੇ। ਇਹ ਵੀ ਆਪਣਾ ਫੋਰ ਸਾਈਡ ਸਾਰੀਆਂ ਚਨੌਨ ਦੇ ਵਿੱਚ ਫਿਨਿਸ਼ਿੰਗ ਦੇ ਨਾਲ ਇਹ ਆਪਣੀਆਂ ਸਾਰੀਆਂ ਫੁਲਕਾਰੀਆਂ ਰੈਡੀ ਹੈਗੀਆਂ। ਕੰਟਰਾਸਟ ਸਾਰਿਆਂ ਦੇ ਸੋਹਣੇ ਬਣੇ ਹੋਏ ਹੈਗੇ। ਫੁੱਲ ਸੂਟ ਫੁਲਕਾਰੀ ਦਾ ਪ੍ਰਾਈਸ ਰਹੂਗਾ ਤਿਰਾਸੀ ਸੌ। ਇੱਕ ਔਰੇਂਜ ਸ਼ੇਡ ਆਜੂ ਆਪਣੇ ਕੋਲੇ। ਕੱਲੀ ਫੁਲਕਾਰੀ ਵੀ ਲੈ ਸਕਦੇ ਹੋ ਤੇ ਤੁਸੀਂ ਕੱਲਾ ਸੂਟ ਵੀ ਲੈ ਸਕਦੇ ਹੋਗੇ। ਇਹ ਵਾਲਾ ਆਜੂਗਾ ਜੀ। ਫੋਰ ਸਾਈਡ ਆਪਣਾ ਵਰਕ ਹੈਗਾ ਫੁਲਕਾਰੀ ਦੇ ਉੱਪਰ।
ਫਿਨਿਸ਼ਿੰਗ ਹੈਗੀ ਫੋਰ ਸਾਈਡ, ਚਨੌਨ ਦੇ ਉੱਪਰ ਰੈਡੀ ਰਹੂ। ਇਹ ਆਪਣਾ ਆਰਟੀਕਲ ਸੀ ਹੈਂਡ ਵਰਕ ਦੇ ਵਿੱਚ। ਹਾਂਜੀ, ਹੁਣ ਆਪਣਾ ਆ ਗਿਆ ਜੀ Burberry ਦੇ ਵਿੱਚ ਸੂਟ। ਬਾਟਮ ਰਹੂਗੀ ਜੀ ਮੈਚਿੰਗ, ਫੁੱਲ ਪਿਓਰ Burberry ਦਾ ਸੂਟ ਰਹੂਗਾ। ਇਹ ਆ ਗਈ ਆਪਣੀ ਬਾਟਮ, ਨਾਲ ਆ ਗਈ ਆਪਣੀ ਸ਼ਰਟ। ਇਹ ਆਪਣੇ ਸਾਰੇ ਸੂਟ ਅੱਜ ਦੇ ਡਿਸਕਾਊਂਟ ਵਾਲੇ ਰਹਿਣਗੇ। ਦੁਪੱਟਾ ਸੂਟ ਨੈਕ ਤੇ ਡਿਜ਼ਾਈਨ ਆ ਜਾਊਗਾ ਆਪਣਾ ਫਲਾਰ, ਨੀਚੇ ਘੇਰੇ ਤੇ ਆ ਗਿਆ ਜੀ ਬਾਰਡਰ, ਸਲੀਵਸ ਦੇ ਉੱਪਰ ਆ ਜਾਊਗਾ, ਸਲੀਵਸ ਦੇ ਉੱਪਰ ਆ ਜਾਊਗਾ। ਨਾਲ Burberry ਦਾ ਹੀ ਦੁਪੱਟਾ ਰਹੂਗਾ। ਪ੍ਰਾਈਸ ਰਹੂਗਾ ਜੀ ਦੋ ਹਜ਼ਾਰ। ਡਿਸਕਾਊਂਟ ਦੇ ਵਿੱਚ ਰਹਿਣਗੇ ਆਪਣੇ ਅੱਜ ਵਾਲੇ ਸੂਟ। ਇਹ ਰਹੂਗਾ ਜੀ ਆਪਣਾ ਦੁਪੱਟਾ, ਪਿਓਰ Burberry ਦਾ ਆਰਟੀਕਲ ਰਹੂਗਾ, ਬਹੁਤ ਸੋਹਣਾ ਗਾ, ਸਟੱਫ ਬਹੁਤ ਫਾਈਨ ਰਹੂਗਾ, ਸਲਿੱਪਰੀ ਨਹੀਂ ਹੈ ਦੁਪੱਟਾ। ਪ੍ਰਾਈਸ ਦੋ ਹਜ਼ਾਰ। ਹਾਂਜੀ, ਇੱਕ ਆਪਣਾ ਇਹ ਆ ਗਿਆ ਜੀ Burberry ਦੇ ਵਿੱਚ ਸੂਟ, ਮਸਲੀਨ ਦੀ ਬਾਟਮ ਰਹੂ, ਚਿਨਾਰ ਬ੍ਰਾਂਡ ਦਾ। ਬਾਟਮ ਜਿਹੜੀ ਆਪਣੀ ਹੈਗੀ ਤਿੰਨ ਮੀਟਰ ਕੱਟ ਦੀ ਰਹੂਗੀ। ਕਲਰ ਬਹੁਤ ਸੋਹਣਾ ਹੈਗਾ, ਇਹ ਬਲੈਕ ਕਲਰ ਵੀ ਨਹੀਂ, ਡਾਰਕ ਗ੍ਰੇ ਬਲੈਕ ਜਿਹਾ ਸ਼ੇਡ ਰਹੂਗਾ। ਚਿਨਾਰ ਬ੍ਰਾਂਡ ਦਾ ਆਪਣਾ ਸੂਟ ਰਹੂਗਾ। ਇਹ ਸ਼ਰਟ ਢਾਈ ਮੀਟਰ ਕੱਟ ਦੀ ਹੈ, ਦੁਪੱਟਾ ਢਾਈ ਮੀਟਰ ਆ ਜਾਊਗਾ। ਜਿਹੜੀ ਬਾਟਮ ਹੈ ਆਪਣੀ ਤਿੰਨ ਮੀਟਰ ਕੱਟ ਦੀ ਰਹੂਗੀ। ਬਹੁਤ ਸੋਹਣਾ ਆਰਟੀਕਲ ਹੈ ਚਿਨਾਰ ਬ੍ਰਾਂਡ ਦੇ ਵਿੱਚ Burberry ਦਾ। ਇਹ ਸ਼ਰਟ ਆ ਗਈ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਸ਼ਰਟ ਦਾ, ਕਲਰ ਬਹੁਤ ਸੋਹਣਾ ਹੈਗਾ, ਪ੍ਰਿੰਟ ਬਹੁਤ ਸੋਹਣਾ, ਸਟੱਫ ਜਿਹੜਾ ਆਪਣਾ ਸੌਫਟ ਰਹੂਗਾ, ਕੋਈ ਇਹਦੀ ਕੰਪਲੇਂਟ ਨਹੀਂ ਹੈਗੀ। ਮੈਚਿੰਗ ਸੂਟ ਰਹੂਗਾ ਵਿਦ ਦੁਪੱਟਾ। ਦੁਪੱਟਾ ਵੀ ਆਪਣਾ Burberry ਦੇ ਵਿੱਚ ਹੀ ਆ ਜਾਊਗਾ। ਪ੍ਰਾਈਸ ਰਹੂਗਾ ਜੀ ਦੋ ਹਜ਼ਾਰ। ਨੈਕਸਟ ਵਨ ਆਪਣਾ ਇਹਦੇ ਵਿੱਚ Burberry ਦੇ ਵਿੱਚ ਇਹ ਵਾਲਾ ਕਲਰ ਆ ਗਿਆ ਜੀ, ਬਹੁਤ ਸੋਹਣਾ ਕਲਰ ਹੈਗਾ। ਇਹ ਵੀ ਆਪਣਾ ਚਿਨਾਰ ਬ੍ਰਾਂਡ ਦਾ ਹੀ ਰਹੂਗਾ ਸੂਟ, ਮਸਲੀਨ ਦੀ ਬਾਟਮ ਦੇ ਨਾਲ। ਬਾਟਮ ਜਿਹੜੀ ਆਪਣੀ ਤਿੰਨ ਮੀਟਰ ਕੱਟ ਦੀ ਰਹੂਗੀ। ਇਹ ਆ ਗਈ ਆਪਣੀ ਸ਼ਰਟ, ਸ਼ਰਟ ਆ ਗਈ ਜੀ ਪ੍ਰਿੰਟ Burberry ਦੇ ਵਿੱਚ, ਔਰ ਆਪਣਾ ਦੁਪੱਟਾ ਆ ਜਾਊਗਾ ਢਾਈ ਮੀਟਰ ਕੱਟ ਦਾ। ਇਹ ਆਪਣੇ ਸੂਟ ਪਹਿਲਾਂ ਆਪਾਂ ਬਾਈ ਤੇਈ ਸੌ ਦੇ ਸੇਲ ਕੀਤੇ ਨੇ, ਹੁਣ ਇਹਨਾਂ ਦਾ ਪ੍ਰਾਈਸ ਰਹੂਗਾ ਜੀ ਦੋ ਹਜ਼ਾਰ। ਮੈਚਿੰਗ ਸੂਟ ਹੈਗੇ, ਬਹੁਤ ਸੋਹਣਾ ਫੈਬਰਿਕ ਰਹੂਗਾ, ਦੁਪੱਟਾ ਢਾਈ ਮੀਟਰ ਕੱਟ ਦਾ ਰਹੂ, ਖੁੱਲ੍ਹਣ ਡੁੱਲਾ। ਹਾਂਜੀ, ਇਹ ਵੀ ਆਪਣਾ ਪਿਸਤਾ ਕਲਰ ਆ ਗਿਆ ਜੀ ਚਿਨਾਰ ਬ੍ਰਾਂਡ ਦੇ ਵਿੱਚ। ਇਹਦੇ ਬਹੁਤ ਜ਼ਿਆਦਾ ਆਰਡਰ ਆ ਰਹੇ ਸੀਗੇ। ਮਸਲੀਨ ਦੀ ਬਾਟਮ ਹੈ ਤਿੰਨ ਮੀਟਰ ਕੱਟ ਦੇ ਵਿੱਚ। ਇਹ ਸ਼ਰਟ ਆ ਜੋ ਬਹੁਤ ਸੋਹਣਾ ਡਿਜੀਟਲ ਪ੍ਰਿੰਟ, ਕਲਰ ਬਹੁਤ ਸੋਹਣਾ ਹੈਗਾ।
ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹ ਕਲਰ ਦੇ ਕਾਫੀ ਆਰਡਰ ਆ ਰਹੇ ਸੀ ਆਪਾਂ ਨੂੰ। ਇਹ ਆ ਗਿਆ ਜੀ ਦੁਪੱਟਾ Burberry ਦੇ ਵਿੱਚ ਹੀ। ਇਹਦਾ ਦੁਪੱਟਾ ਵੀ ਬਹੁਤ ਸੋਹਣਾ ਹੈ। ਪ੍ਰਾਈਸ ਸੇਮ ਦੋ ਹਜ਼ਾਰ ਰਹੂਗਾ। ਰੈਡੀ ਹੋ ਕੇ ਸੂਟ ਬਹੁਤ ਸੋਹਣੇ ਆਰਟੀਕਲ ਬਣਦੇ ਹੈਗੇ, ਬਹੁਤ ਸੋਹਣਾ ਲੱਗਦਾ ਦੁਪੱਟੇ ਵਗੈਰਾ ਫਿਨਿਸ਼ਿੰਗ ਕਰਵਾ ਕੇ। ਇਸ ਤੋਂ ਨੈਕਸਟ ਆਪਣੇ ਆ ਗਏ ਜੀ ਬਲੌਕ ਪ੍ਰਿੰਟ ਵਾਲੇ। ਇਹਦੇ ਵਿੱਚ ਵੀ ਆਪਣੀਆਂ ਜਿਹੜੀਆਂ ਮਸਲੀਨ ਦੀਆਂ ਬਾਟਮ ਰਹਿਣਗੀਆਂ, ਤਿੰਨ ਚਾਰ ਕਲਰ ਬਲੌਕ ਪ੍ਰਿੰਟ ਦੇ ਵਿੱਚ ਆਉਣਗੀਆਂ ਆਪਣੇ ਕੋਲੇ। ਬਲੂ ਜਿਹਾ ਸ਼ੇਡ ਆ ਗਿਆ, ਸਕਾਈ ਬਲੂ ਜਿਹਾ। ਬਾਟਮ ਆ ਗਈ ਮਸਲੀਨ ਦੀ, ਸ਼ਰਟ ਆ ਜੂਗੀ ਬਲੌਕ ਪ੍ਰਿੰਟ ਦੇ ਵਿੱਚ। ਇਹ ਆ ਗਈ ਸ਼ਰਟ ਜੀ Burberry ਦੇ ਵਿੱਚ, ਮਸਲੀਨ ਦੀ ਬਾਟਮ ਹੈ। ਸਾਈਡ ਤੋਂ ਆਪਣੀਆਂ ਬਣੀਆਂ ਸਲੀਵਸ, ਬੈਕ ਪਲੇਨ ਹੀ ਰਹੂਗੀ ਤੇ ਨਾਲ ਬਲੌਕ ਪ੍ਰਿੰਟ ਦੇ ਵਿੱਚ ਹੀ ਆਪਣਾ ਆ ਜਾਊਗਾ ਦੁਪੱਟਾ। ਪ੍ਰਾਈਸ ਰਹੂਗਾ ਜੀ ਸਤਾਰਾਂ ਸੌ ਪੰਜਾਹ। ਇਹ ਵੀ ਆਪਾਂ ਡਿਸਕਾਊਂਟ ਦੇ ਵਿੱਚ ਨੇ ਆਪਣੇ ਸੂਟ। ਪ੍ਰਾਈਸ ਰਹੂਗਾ ਸਤਾਰਾਂ ਸੌ ਪੰਜਾਹ। ਪੂਰਾ Burberry ਦਾ ਖੁੱਲ੍ਹਣ ਡੁੱਲਾ ਢਾਈ ਮੀਟਰ ਕੱਟ ਦਾ ਦੁਪੱਟਾ ਰਹੂਗਾ। ਸਟੱਫ ਬਹੁਤ ਸੋਹਣਾ ਹੈਗਾ। ਇਹਦੇ ਵਿੱਚ ਆਪਣੇ ਕੋਲੇ ਇੱਕ ਇਹ ਵਾਲਾ ਕਲਰ ਆ ਜਾਊਗਾ ਜੀ, ਇਹ ਵਾਲਾ ਕਲਰ ਆਊਗਾ। ਬਲੌਕ ਪ੍ਰਿੰਟ ਦੇ ਵਿੱਚ ਹੀ ਇਹ ਰਹੂਗਾ ਆਪਣਾ, ਮਸਲੀਨ ਦੀ ਬਾਟਮ ਦੇ ਨਾਲ Burberry ਦੀ ਸ਼ਰਟ। ਪ੍ਰਾਈਸ ਸਤਾਰਾਂ ਸੌ ਪੰਜਾਹ। ਸਲੀਵਸ ਆ ਜਾਣਗੀਆਂ ਤੇ ਇਹ ਆ ਜਾਊਗਾ ਜੀ ਦੁਪੱਟਾ। Burberry ਦਾ ਦੁਪੱਟਾ ਤੇ ਸ਼ਰਟ ਰਹੂਗਾ, ਮਸਲੀਨ ਦੀ ਬਾਟਮ। ਬਹੁਤ ਸੋਹਣਾ ਆਰਟੀਕਲ ਰੈਡੀ ਹੁੰਦਾ, ਪ੍ਰਾਈਸ ਸਤਾਰਾਂ ਸੌ ਪੰਜਾਹ। ਨੈਕਸਟ ਇਹਦੇ ਵਿੱਚ ਆ ਗਿਆ ਜੀ ਪਿਸਤਾ ਕਲਰ। ਬਹੁਤ ਸੋਹਣੇ ਸੂਟ ਰੈਡੀ ਹੁੰਦੇ ਨੇ, ਸਟੱਫ ਬਹੁਤ ਸੋਹਣਾ ਹੈਗਾ, ਕੋਈ ਇਹਦੀ ਕੰਪਲੇਂਟ ਨਹੀਂ ਹੈਗੀ ਗੀ। ਇਹ ਆ ਗਈ ਸ਼ਰਟ ਜੀ ਬਲੌਕ ਪ੍ਰਿੰਟ ਦੇ ਵਿੱਚ, ਨੈਕ ਲਾਈਨ, ਬਾਰਡਰ, ਬਹੁਤ ਸੋਹਣਾ ਆਰਟੀਕਲ ਹੋਊਗਾ, ਕਲਰ ਬਹੁਤ ਸੋਹਣਾ ਹੈਗਾ। ਸਲੀਵਸ ਦੇ ਉੱਪਰ ਆ ਆ ਗਿਆ, ਇਹ ਸਲੀਵਸ ਆ ਗਈਆਂ ਤੇ ਦੁਪੱਟਾ ਵੀ ਬਹੁਤ ਸੋਹਣੇ ਬਣੇ ਹੋਏ ਆ ਇਹਨਾਂ ਦੇ, ਪੂਰੇ ਫੁੱਲ ਬਲੌਕ ਪ੍ਰਿੰਟ ਦੇ ਨਾਲ। ਇਹ ਆ ਗਿਆ ਜੀ ਦੁਪੱਟਾ।
ਹਾਂਜੀ, ਇਹ ਆ ਗਿਆ ਜੀ ਇਹਦੇ ਵਿੱਚ ਆਪਣਾ ਲਵੈਂਡਰ ਸ਼ੇਡ। ਇਹ ਵੀ ਬਹੁਤ ਸੋਹਣਾ ਕਲਰ ਹੈਗਾ, ਮਸਲੀਨ ਦੀ ਬਾਟਮ ਦੇ ਨਾਲ। ਇਹ ਸ਼ਰਟ ਆ ਗਈ। ਉਦਾਂ ਹੀ ਨੈਕ ਲਾਈਨ, ਫਰੰਟ ਬਾਰਡਰ ਘੇਰੇ ਦਾ, ਸਲੀਵਸ ਸਲੀਵਸ ਆ ਗਈਆਂ, ਦੁਪੱਟਾ ਆ ਜਾਏਗਾ। ਪ੍ਰਾਈਸ ਰਹੂਗਾ ਜੀ ਸਤਾਰਾਂ ਸੌ ਪੰਜਾਹ। ਹਾਂਜੀ, ਹੁਣ ਇੱਕ ਆਪਣੇ ਕੋਲੇ Burberry ਦੇ ਕਰੇਪ ਦੀ ਬਾਟਮ ਦੇ ਨਾਲ ਆਏ ਨੇ ਸੂਟ। ਇਹਨਾਂ ਦਾ ਪ੍ਰਾਈਸ ਰਹੂਗਾ ਜੀ ਇੱਕੀ ਸੌ। ਇਹ ਕਰੇਪ ਦੀ ਬਾਟਮ ਆ ਜੂਗੀ, Burberry ਦੇ ਵਿੱਚ ਆਪਣਾ ਦੁਪੱਟਾ ਤੇ ਸ਼ਰਟ ਰਹਿਣਗੇ ਪ੍ਰਿੰਟ ਦੇ ਵਿੱਚ। ਪ੍ਰਾਈਸ ਰਹੂਗਾ ਇੱਕੀ ਸੌ। ਕਾਫੀ ਦਿਨਾਂ ਤੋਂ ਕਾਫੀ ਆਰਡਰ ਆ ਰਹੇ ਸੀ Burberry ਫੈਬਰਿਕ ਲਈ, ਤਾਂ ਇਹ ਆਪਣੇ ਕੋਲ ਕਾਫੀ ਸਟਾਕ ਆ ਗਿਆ ਜੀ Burberry ਦੇ ਵਿੱਚ। ਇਹ ਆ ਗਿਆ ਜੀ ਪ੍ਰਿੰਟ ਦੁਪੱਟਾ, ਬਹੁਤ ਸੋਹਣਾ ਆਰਟੀਕਲ ਹੈ। ਪ੍ਰਾਈਸ ਇੱਕੀ ਸੌ ਹੈ ਇਹਨਾਂ ਦਾ। ਇਹਦੇ ਵਿੱਚ ਆਪਣੇ ਕੋਲੇ ਕਰੇਪ ਦੀ ਬਾਟਮ ਵਾਲੇ 'ਚ ਇੱਕ ਇਹ ਕਲਰ ਆ ਜਾਊਗਾ, ਫਰੋਜ਼ੀ ਸ਼ੇਡ, ਕਰੇਪ ਦੀ ਬਾਟਮ ਰਹੂਗੀ ਇਹਦੇ ਵਿੱਚ ਆਪਣਾ, Burberry ਦੀ ਸ਼ਰਟ ਤੇ ਦੁਪੱਟਾ। ਇਹ ਵੀ ਆਰਟੀਕਲ ਬਹੁਤ ਸੋਹਣਾ ਹੈਗਾ, ਇਹਦਾ ਦੁਪੱਟਾ ਵੀ ਬਹੁਤ ਸੋਹਣਾ ਹੈਗਾ। ਇਹ ਸ਼ਰਟ ਆ ਜੂਗੀ Burberry ਦੀ, ਕਰੇਪ ਦੀ ਬਾਟਮ ਹੈ ਔਰ ਦੁਪੱਟਾ ਵੀ Burberry ਦਾ ਰਹੂਗਾ ਜੀ। ਪਿਓਰ Burberry ਦੇ ਵਿੱਚ ਇਹ ਵੀ ਆਪਣਾ ਆਰਟੀਕਲ ਬਹੁਤ ਸੋਹਣਾ ਰੈਡੀ ਹੁੰਦਾ। ਪ੍ਰਾਈਸ ਇੱਕੀ ਸੌ ਰਹੂਗਾ। ਇਹ ਵਾਲਾ ਦੁਪੱਟਾ ਆ ਗਿਆ। ਇਹਦੇ ਵਿੱਚ ਆਪਣੇ ਕੋਲ ਇੱਕ ਗ੍ਰੇ ਕਲਰ ਆ ਜਾਊਗਾ, ਕਰੇਪ ਦੀ ਬਾਟਮ ਦੇ ਨਾਲ।
ਇਹ ਆ ਜੂਗੀ ਸ਼ਰਟ, ਬਾਟਮ ਤੇ ਦੁਪੱਟਾ। ਦੁਪੱਟਾ ਤੇ ਸ਼ਰਟ ਆਪਣਾ Burberry ਦਾ ਰਹੂਗਾ, ਬਾਟਮ ਰਹੂਗੀ ਜੀ ਆਪਣੀ ਕਰੇਬ ਦੇ ਵਿੱਚ। ਬਹੁਤ ਸੋਹਣਾ ਆਰਟੀਕਲ ਹੈ, ਪ੍ਰਾਈਸ ਇੱਕੀ ਸੌ। ਇਹ ਵਾਲਾ ਆ ਗਿਆ ਜੀ। ਨੈਕਸਟ ਆਪਣੇ ਕੋਲੇ ਆ ਗਿਆ ਜੀ ਕਰੇਬ ਦੀ ਬਾਟਮ ਦੇ ਨਾਲ ਇਹ ਵਾਲਾ ਆਰਟੀਕਲ, Burberry ਦੀ ਸ਼ਰਟ, ਸ਼ਰਟ ਔਰ ਦੁਪੱਟਾ, ਪ੍ਰਾਈਸ ਰਹੂਗਾ ਇੱਕੀ ਸੌ। ਇਹ ਵਾਲਾ ਆ ਗਿਆ ਜੀ ਦੁਪੱਟਾ। ਇਹ ਵੀ ਬਹੁਤ ਪਿਆਰਾ ਆਰਟੀਕਲ ਰੈਡੀ ਹੁੰਦਾ ਹੈ। ਹਾਂਜੀ, ਇਹ ਸੀਗੇ ਅੱਜ ਦੇ ਆਪਣੇ Burberry ਦੇ ਪ੍ਰਿੰਟ ਸੂਟ ਵਿਦ ਦੁਪੱਟਾ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਬਾਈ ਕਰਨਾ ਚਾਹੁੰਦੇ ਹੋ ਤੁਸੀਂ, WhatsApp ਤੇ ਸਕਰੀਨਸ਼ਾਟ ਭੇਜ ਕੇ ਸਾਨੂੰ ਆਰਡਰ ਬੁੱਕ ਕਰਵਾ ਸਕਦੇ ਹੋਗੇ। ਜ਼ਿਆਦਾ ਕੁਛ ਡਿਟੇਲ ਦੇ ਵਿੱਚ ਪੁੱਛਣ ਲਈ ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਆਪਾਂ ਫੇਰ ਇੱਕ ਵੀਡੀਓ ਨਾਲ ਮਿਲਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।